ਥੋੜੀ ਜਿਹੀ ਗੱਲ ਜ਼ੋਹਰਾਨ ਮਮਦਾਨੀ ਦੀ ਕਰਦੇ ਹਾਂ, ਜਿਹੜੇ ਕਿ ਨਿਊਯਾਰਕ ਦੇ ਮੇਅਰ ਬਣ ਸਕਦੇ ਨੇ। ਖਾਸ ਗੱਲ ਇਹ ਹੈ ਕਿ ਉਹ ਨਰਿੰਦਰ ਮੋਦੀ ਦੇ ਬੜੇ ਕੱਟੜ ਵਿਰੋਧੀ ਨੇ।
ਹੂੰ ਜ਼ੋਹਰਾਨ ਮਮਦਾਨੀ, ਬਹੁਤਿਆਂ ਨੇ ਨਾਮ ਪਹਿਲੀ ਵਾਰੀ ਸੁਣਿਆ ਹੋਣਾ ਜੀ, ਆਪਾਂ ਉਹਨਾਂ ਦੀ ਗੱਲ ਕਰਦੇ ਹਾਂ ਜੀ।
ਜੀ।
ਜ਼ੋਹਰਾਨ ਮਮਦਾਨੀ ਜਿਹੜੇ ਨੇ ਜੀ, ਉਹ ਤਕਰੀਬਨ ਤਕਰੀਬਨ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਉਮੀਦਵਾਰ ਬਣ ਚੁੱਕੇ ਨੇ ਨਿਊਯਾਰਕ ਸ਼ਹਿਰ ਦਾ ਮੇਅਰ ਬਣਨ ਵਾਸਤੇ। ਇਹਦਾ ਫੈਸਲਾ ਕੁਝ ਦਿਨਾਂ ਦੇ ਵਿੱਚ ਹੋ ਜਾਣਾ ਕਿ ਉਹ ਉਮੀਦਵਾਰ ਪੱਕੇ ਤੌਰ ਤੇ ਬਣਨਗੇ ਜਾਂ ਨਹੀਂ, ਪਰ ਲੱਗਦਾ ਇਸੇ ਤਰ੍ਹਾਂ ਕਿ ਜਿਵੇਂ ਉਹਨਾਂ ਨੇ ਪ੍ਰਾਇਮਰੀ ਜਿੱਤ ਲਈ ਹੈ ਤੇ ਉਹ ਬਣਨਗੇ। ਇਹ ਅਮਰੀਕਾ ਦਾ ਸਭ ਤੋਂ ਵੱਡਾ ਸ਼ਹਿਰ ਹੈ, ਜਿਹਦੀ ਆਬਾਦੀ ਜਿਹੜੀ ਨਿਊਯਾਰਕ ਦੀ ਹੈ ਉਹ ਸਾਢੇ ਅੱਠ ਮਿਲੀਅਨ ਦੇ ਲਾਗੇ ਹੈ। ਓਪਰੇਟਿੰਗ ਬਜਟ ਜਿਹੜਾ ਆ ਸੌ ਬਿਲ ਇੱਕ ਸੌ ਦਸ ਬਿਲੀਅਨ ਤੋਂ ਵੀ ਜ਼ਿਆਦਾ, ਜੋ ਕਿ ਸੈਂਕੜੇ ਹੀ ਦੇਸ਼ਾਂ ਦੇ ਨਾਲੋਂ ਵੀ ਜ਼ਿਆਦਾ, ਪੂਰੇ ਪੂਰੇ ਦੇਸ਼ ਦੇ ਬਜਟ ਨਾਲੋਂ ਜ਼ਿਆਦਾ ਬਜਟ ਬਜਟ ਜਿਹੜਾ ਹੈ ਉਹ ਨਿਊਯਾਰਕ ਸ਼ਹਿਰ ਦਾ। ਤੇ ਜ਼ੋਹਰਾਨ ਮਮਦਾਨੀ ਸਾਰੇ ਤੇਤੀ ਸਾਲਾਂ ਦੇ ਨੇ ਤੇ ਪੋਲੀਟੀਕਲ ਜਿਹੜਾ ਸੀਨ ਤੇ ਉਹਨਾਂ ਦਾ ਉਭਾਰ ਹੋਇਆ, ਉਸ ਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਹੈਰਾਨ ਵੀ ਹੋਏ ਨੇ। ਡੋਨਲਡ ਟਰੰਪ ਤੇ ਬਹੁਤ ਕੁਝ ਬੋਲ ਗਏ ਨੇ, ਖੈਰ ਉਹਨਾਂ ਦੀ ਗੱਲ ਅਸੀਂ ਨਹੀਂ ਕਰਦੇ। ਉਹਨਾਂ ਨੇ ਤੇ ਡੈਮੋਕ੍ਰੈਟਿਕ ਪਾਰਟੀ ਦੇ ਦੁਆਲੇ ਹੋ ਕੇ ਇਸ ਉਮੀਦਵਾਰ ਨੂੰ ਵੀ ਭੰਡਿਆ ਤੇ ਹੋਰ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ। ਸੋ ਜੁਲਾਈ ਪਹਿਲੀ ਨੂੰ ਪਤਾ ਲੱਗ ਜਾਵੇਗਾ ਕਿ ਉਮੀਦਵਾਰ ਬਣਨਗੇ ਜਾਂ ਨਹੀਂ ਬਣਨਗੇ। ਤੇ ਜੇ ਅਜੇ ਉਹ ਬਣ ਜਾਂਦੇ ਨੇ ਤੇ ਇਸ ਦੇਸ਼ ਦੇ ਕਿਸੇ ਵੱਡੇ ਸ਼ਹਿਰ ਦੇ ਪਹਿਲੇ ਮੁਸਲਿਮ ਮੇਅਰ ਹੋਣਗੇ ਤੇ ਭਾਰਤੀ ਮੂਲ ਦੇ ਅਮਰੀਕਨ ਮੇਅਰ ਹੋਣਗੇ ਤੇ ਯੰਗੈਸਟ ਮੇਅਰ ਹੋਣਗੇ। ਇਹ ਕਈ ਸਾਰੀਆਂ ਚੀਜ਼ਾਂ ਨੇ। ਮਮਦਾਨੀ ਕੌਣ ਨੇ, ਉਹਨਾਂ ਬਾਰੇ ਦੱਸਦੇ ਆ ਜੀ। ਮਮਦਾਨੀ ਯੁਗਾਂਡਾ ਦੇ ਵਿੱਚ ਜਨਮੇ ਨੇ, ਕੰਪਾਲਾ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਉਹਨਾਂ ਦੇ ਪੇਰੈਂਟਸ ਜਿਹੜੇ ਨੇ ਉਹ ਭਾਰਤੀ ਮੂਲ ਦੇ ਨੇ ਤੇ ਅਮਰੀਕਨ ਸਿਟੀਜ਼ਨ ਮਮਦਾਨੀ ਦੋ ਹਜ਼ਾਰ ਅਠਾਰਾਂ 'ਚ ਹੀ ਬਣੇ ਨੇ। ਉਹਨਾਂ ਨੇ ਗ੍ਰੈਜੂਏਸ਼ਨ ਕੀਤੀ ਹੈ ਤੇ ਇਸ ਤੋਂ ਪਹਿਲਾਂ ਉਹ ਉਹ ਜਿੱਥੇ ਜਨਮੇ ਸੀ, ਉਸ ਤੋਂ ਬਾਅਦ ਫਿਰ ਉਹ ਸਾਊਥ ਅਫਰੀਕਾ ਚਲੇ ਗਏ ਸੀ ਫੈਮਿਲੀ ਉਹਨਾਂ ਦੀ, ਤੇ ਸੱਤ ਸਾਲ ਦੀ ਉਮਰ ਦੇ ਵਿੱਚ ਉਹ ਨਿਊਯਾਰਕ ਆ ਗਏ ਸੀ। ਮਮਦਾਨੀ ਦੀ ਮਾਤਾ ਮਦਰ ਮੀਰਾ ਨਾਇਰ, ਤੁਸੀਂ ਸੁਣਿਆ ਹੋਵੇਗਾ ਨਾਮ, ਉਹ ਅਵਾਰਡ ਵਿਨਿੰਗ ਫਿਲਮ ਮੇਕਰ ਹੈ ਤੇ ਉਹਨਾਂ ਦੇ ਕ੍ਰੈਡਿਟਸ ਜਿਹੜੇ ਨੇ ਉਹਨਾਂ ਤੇ ਮੌਨਸੂਨ ਵੈਡਿੰਗ, ਨੇਮਸੇਕ, ਮਿਸੀਸਿਪੀ ਮਸਾਲਾ, ਇਹੋ ਜਿਹੀਆਂ ਫਿਲਮਾਂ ਉਹਨਾਂ ਨੇ ਬਣਾਈਆਂ ਹੋਈਆਂ ਨੇ। ਉਹਨਾਂ ਕੋਲ ਭਾਰਤ ਸਰਕਾਰ ਦਾ ਪਦਮ ਸ਼੍ਰੀ ਵੀ ਉਹਨਾਂ ਕੋਲ ਅਵਾਰਡ ਹੈ। ਤੇ ਮਮਦਾਨੀ ਦੇ ਪਿਤਾ ਮਹਿਮੂਦ ਮਮਦਾਨੀ ਜਿਹੜੇ ਨੇ ਐਂਥਰੋਪੋਲੋਜੀ ਪ੍ਰੋਫੈਸਰ ਨੇ ਕੋਲੰਬੀਆ ਯੂਨੀਵਰਸਿਟੀ ਦੇ ਵਿੱਚ। ਤੇ ਮਮਦਾਨੀ ਜਿਹੜੇ ਮੇਅਰ ਬਣਨ ਦੀ ਕੋਸ਼ਿਸ਼ ਕਰ ਰਹੇ ਨੇ, ਖੁਦ ਵਿਆਹੇ ਹੋਏ ਨੇ ਰਮਾ ਦਵਾਜੀ ਦੇ ਨਾਲ, ਇੱਕ ਸੀਰੀਅਨ ਅਮਰੀਕਨ ਆਰਟਿਸਟ ਨੇ। ਤੇ ਇਹ ਜਿਹੜੇ ਮਮਦਾਨੀ ਜਿਹੜੇ ਮੇਅਰ ਬਣਨ ਦੀ ਕੋਸ਼ਿਸ਼ ਕਰ ਰਹੇ ਨੇ, ਇਹ ਖੁਦ ਵੀ ਰੈਪਰ ਰਹੇ ਨੇ, ਸਿੰਗਰ ਰਹੇ ਨੇ ਤੇ ਗੀਤ ਜਿਹੜਾ ਇੱਕ ਉਹਨਾਂ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਨਾਨੀ ਗੀਤ ਲਿਖਿਆ ਸੀ ਆਪਣੀ ਨਾਨੀ ਵਾਸਤੇ। ਸੋ ਉਹਨਾਂ ਦੀ ਕੰਪੇਨ ਵੀ ਜਿਹੜੀ ਆ ਬੜੇ ਵੱਖਰੇ ਤਰੀਕੇ ਨਾਲ ਚੱਲੀ ਹੈ ਤੇ ਸਾਊਥ ਏਸ਼ੀਅਨਸ ਨੂੰ ਉਹਨਾਂ ਨੇ ਹਿੰਦੀ ਤੇ ਉਰਦੂ ਦੇ ਵਿੱਚ ਬਾਲੀਵੁੱਡ ਦੇ ਥੀਮ ਯੂਜ਼ ਕਰਕੇ ਉਹਨਾਂ ਨੇ ਆਪਣੀ ਕੰਪੇਨ ਚਲਾਈ।
ਤੇ ਫਲਸਤੀਨੀਆਂ ਦੇ ਵਾਸਤੇ ਉਹ ਹਮੇਸ਼ਾ ਕੰਪੇਨ ਕਰਦੇ ਰਹੇ ਨੇ ਤੇ ਆਊਟਸਪੋਕਨ ਸਪੋਰਟ ਹੈ ਉਹਨਾਂ ਦੀ ਫਲਸਤੀਨੀ ਲੋਕਾਂ ਵਾਸਤੇ, ਤੇ ਇਜ਼ਰਾਈਲ ਦੇ ਕੱਟੜ ਵਿਰੋਧੀ ਰਹੇ ਨੇ ਤੇ ਨੇਤਨਯਾਹੂ ਨੂੰ ਬਹੁਤ ਜ਼ਿਆਦਾ ਭੰਡਦੇ ਰਹੇ ਨੇ ਆਪਣੀਆਂ ਗੱਲਾਂ ਦੇ ਵਿੱਚ। ਪਰ ਪਿੱਛੇ ਜਿਹੇ ਉਹਨਾਂ ਨੂੰ ਸਟੇਜ ਤੇ ਜਦੋਂ ਉਹਨਾਂ ਦੀ ਡਿਬੇਟ ਵਗੈਰਾ ਚੱਲ ਰਹੀ ਸੀ ਤੇ ਉਹਨਾਂ ਨੂੰ ਇੱਕ ਸਵਾਲ ਆਇਆ ਕਿ ਕੀ ਤੁਸੀਂ ਪੀਐਮ ਮੋਦੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਸਟੇਜ ਸ਼ੇਅਰ ਕਰਨਾ ਚਾਹੋਗੇ? ਤੇ ਇਸ ਤੇ ਜਿਹੜੇ ਬਾਕੀ ਉਮੀਦਵਾਰ ਸੀ, ਉਹਨਾਂ ਨੇ ਤਾਂ ਨੋ ਲਫ਼ਜ਼ੀ ਜਵਾਬ ਦਿੱਤਾ, ਲੇਕਿਨ ਮਮਦਾਨੀ ਬੋਲੇ ਕਿ ਨੋ। ਪਹਿਲਾਂ ਉਹਨਾਂ ਨੇ ਨੋ ਕਿਹਾ, ਫਿਰ ਅੱਗੇ ਜਾ ਕੇ ਹੋਰ ਵੀ ਕੁਝ ਬੋਲੇ, ਜਿਸ ਵਿੱਚ ਉਹਨਾਂ ਨੇ ਨਰਿੰਦਰ ਮੋਦੀ ਹੋਰਾਂ ਨੂੰ ਵਾਰ ਕ੍ਰਿਮੀਨਲ ਤੱਕ ਕਹਿ ਦਿੱਤਾ ਤੇ ਉਹਨਾਂ ਦੀ ਤੁਲਨਾ ਜਿਹੜੀ ਹੈ ਉਹ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਨਯਾਮਿਨ ਨੇਤਨਯਾਹੂ ਨਾਲ ਕੀਤੀ ਤੇ ਇਹ ਵੀ ਕਿਹਾ ਕਿ ਜਿਸ ਤਰੀਕੇ ਗੁਜਰਾਤ ਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਮਾਰਿਆ ਤੇ ਮੇਰੇ ਨਾਲ ਜਦੋਂ ਲੋਕ ਗੱਲ ਕਰਦੇ ਨੇ ਤੇ ਜਿਸ ਤਰ੍ਹਾਂ ਉਹਨਾਂ ਨੇ ਮੁਸਲਮਾਨਾਂ ਨੂੰ ਦਬਾਇਆ ਤੇ ਮੈਨੂੰ ਬਹੁਤ ਨਮੋਸ਼ੀ ਹੁੰਦੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ। ਸੋ ਉਹਨਾਂ ਨੂੰ ਵਾਰ ਕ੍ਰਿਮੀਨਲ ਤੱਕ ਉਹ ਕਹਿਣ ਦੇ ਵਿੱਚ ਗਏ ਨੇ। ਹੁਣ ਮਮਦਾਨੀ ਕੀ ਕਰਨਗੇ ਤੇ ਕਿਵੇਂ ਜਿੱਤਣਗੇ ਜਾਂ ਅੱਗੇ ਕਿਵੇਂ ਜਾਣਗੇ, ਇੱਕ ਵੱਖਰੀ ਚੀਜ਼ ਹੈ, ਪਰ ਭਾਰਤ ਦੇ ਵਿੱਚ ਚਰਚਾ ਹੁਣ ਛਿੜ ਪਈ ਹੈ। ਪਹਿਲਾਂ ਉਹਨਾਂ ਦੇ ਨਾਮ ਬਾਰੇ ਕੋਈ ਬਹੁਤੀ ਚਰਚਾ ਨਹੀਂ ਹੋਈ ਕਿ ਕੌਣ ਨੇ ਤੇ ਮੇਅਰ ਕੌਣ ਬਣਨ ਜਾ ਰਿਹਾ, ਪਰ ਜਦੋਂ ਆਹ ਗੱਲਾਂ ਸਾਹਮਣੇ ਆਈਆਂ ਨੇ ਤੇ ਹੁਣ ਭਾਰਤ ਦੇ ਵਿੱਚ ਮੀਡੀਆ ਨੇ ਉਹਨਾਂ ਨੂੰ ਚੁੱਕ ਲਿਆ।
ਹੂੰ ਹੂੰ ਜੀ ਜੀ।
ਤੇ ਮੀਰਾ ਨਾਇਰ, ਜਿਸ ਦੇ ਇਹ ਬੇਟੇ ਨੇ, ਮੀਰਾ ਨਾਇਰ ਦੇ ਬਾਰੇ ਤੇ ਇਹਨਾਂ ਦੇ ਬਾਰੇ ਕੌਣ ਬੋਲਿਆ ਜੀ?
ਹੂੰ
ਮੈਂਬਰ ਪਾਰਲੀਮੈਂਟ ਕੰਗਨਾ ਰਣੌਤ।
ਹੂੰ
ਕੰਗਨਾ ਰਣੌਤ ਉਹ ਕਹਿੰਦੇ ਨੇ ਕਿ ਮੀਰਾ ਨਾਇਰ ਨੂੰ ਮੈਂ ਜਾਣਦੀ ਹਾਂ ਕਿ ਉਹ ਪਦਮ ਸ਼੍ਰੀ ਹੈ ਤੇ ਸਾਡੇ ਕੈਨੇਡਾ, ਸਾਰੀ ਇੰਡੀਆ ਦੀ ਬੋਰਨ ਹੈ, ਗ੍ਰੇਟ ਭਾਰਤ ਦੀ ਬੋਰਨ ਹੈ, ਲਫ਼ਜ਼ ਉਹਨਾਂ ਨੇ ਗ੍ਰੇਟ ਭਾਰਤ ਬੋਲਿਆ। ਤੇ ਮਹਿਮੂਦ ਮਮਦਾਨੀ ਨਾਲ ਉਹ ਵਿਆਹੇ ਹੋਏ ਨੇ, ਜੋ ਕਿ ਗੁਜਰਾਤੀ ਮੂਲ ਦੇ। ਅੱਛਾ, ਇੱਥੇ ਇਹ ਵੀ ਦੱਸ ਦਈਏ ਕਿ ਮੀਰਾ ਨਾਇਰ ਦਾ ਪਰਿਵਾਰ ਜਿਹੜਾ ਹੈ ਉਹ ਹਿੰਦੂ ਪੰਜਾਬੀ ਪਰਿਵਾਰ ਹੈ ਜੀ, ਤੇ ਉਹਨਾਂ ਦੇ ਪਤੀ ਜਿਹੜੇ ਨੇ ਮਹਿਮੂਦ ਮਮਦਾਨੀ, ਉਹ ਗੁਜਰਾਤੀ ਓਰੀਜਨ ਦੇ ਨੇ। ਸੋ ਕੰਗਨਾ ਰਣੌਤ ਕੀ ਕਹਿੰਦੇ ਨੇ ਕਿ ਉਹ ਜਨਮੇ ਇੱਥੇ ਦੇ ਨੇ, ਉਹ ਭਾਰਤ ਦੇ ਨੇ, ਉਹਨਾਂ ਦੇ ਉਹਨਾਂ ਦੇ ਜਿਹੜੇ ਫਾਦਰ ਨੇ ਉਹ ਗੁਜਰਾਤੀ ਨੇ, ਪਰ ਕਹਿੰਦੇ ਸਨ ਦਾ ਨਾਮ ਜਿਹੜਾ ਹੈ ਜ਼ੋਹਰਾਨ ਹੈ। ਤੇ ਉੱਥੇ ਥੱਲੇ ਉਹ ਕਹਿੰਦੇ ਨੇ ਕਿ ਨਾਮ ਤੋਂ ਤੇ ਉਹ ਪਾਕਿਸਤਾਨੀ ਲੱਗਦਾ ਇੰਡੀਅਨ ਨਾਲੋਂ, ਤੇ ਬਾਹਰ ਕਹਿੰਦੇ ਉਹਦੀ ਹਿੰਦੂ ਆਇਡੈਂਟੀਟੀ ਨੂੰ ਕੀ ਹੋਇਆ, ਬਲੱਡ ਲਾਈਨ ਨੂੰ ਕੀ ਹੋਇਆ, ਪਰ ਹੁਣ ਕਹਿੰਦੇ ਉਹ ਹਿੰਦੂਇਜ਼ਮ ਨੂੰ ਖਤਮ ਕਰਨਾ ਚਾਹੁੰਦਾ ਤੇ ਲਫ਼ਜ਼ ਵਰਤਿਆ, "Now he is ready to wipe out Hinduism." Wow, ਇਹ ਕੰਗਨਾ ਰਣੌਤ ਦਾ ਕਹਿਣਾ ਹੈ ਜੀ। ਸੋ ਕੰਗਨਾ ਰਣੌਤ ਨੂੰ ਬਾਕੀ ਸਾਡੇ ਦੇਖਣ ਵਾਲੇ ਦੱਸਣਗੇ, ਅਸੀਂ ਹੋਰ ਕੀ ਕਹਿਣਾ ਜੀ।
ਜੀ।